ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ। ਤੇ ਅੱਜ ਦਿਨ ਦੀ ਸ਼ੁਰੂਆਤ ਅਸੀਂ ਕਰ ਰਹੇ ਹਾਂ ਪਾਲਕ ਤੋਂ। <laughs> ਸਾਰੇ ਵੱਢ ਲੈਂਦੀ ਪਾਲਕ।
ਸਾਰੀ ਵੱਢ ਲੈਣੀ ਸਾਰੀ।
ਅੱਜ ਉਹਨਾਂ ਨੇ ਸਾਨੂੰ ਖਵਾਉਣੇ ਪਕੌੜੇ ਤੇ ਨਾਲੇ ਆਪਾਂ ਬਣਾਉਣੀ ਆ ਪਾਲਕ, ਦਾਲ ਪਾਲਕ। ਤੇ ਚਾਚੀ ਇਹਨੂੰ ਚੁੱਕ ਕੇ ਰੱਖਣ ਡੇ ਨੇ ਤੇ ਉਧਰ ਛਿੱਪੀ ਇਬਾਦਤ ਨੂੰ ਸਵਾ ਰਹੇ ਨੇ। ਇਹਦਾ ਵੀ ਇੱਕ ਸਵਾਉਣ ਦਾ ਪ੍ਰੋਸੈਸ।
ਚਿੰਮਣ ਨੂੰ ਮੰਜੀ ਤੇ ਪਈ।
ਤੇ ਹੁਣ ਆਪਾਂ ਬਣਾਉਣੇ ਆ ਦਾਲ ਪਾਲਕ। ਹੁਣੀ ਚਾਚੀ ਚੁੱਕ ਅਨੂ ਚਿਮਣੀ ਲੈਣ ਤੀ।
ਹਾਂਜੀ, ਲੈਣ ਤੇ।
ਅਜੇ ਲੱਗੀ ਨਹੀਂ ਹੈ ਨਾ?
ਲੱਗੀ ਨਹੀਂ ਅਜੇ, ਸ਼ਾਮਾਂ ਨੂੰ ਲੱਗੇਗੀ।
ਕਿਹੜੀ ਲੈ ਕੇ ਆਏ? ਕਿਹੜੀ ਵਾਲੀ ਲੈ ਕੇ ਆਏ ਹੋ?
ਹੁੰਦੇ ਆ।
ਮੈਂ ਵਿਖਾਉਣੀ ਆ।
ਆਟੋ ਤੇ।
ਛੇਤੀ ਛੇਤੀ ਲਵਾਇਓ, ਫਿਰ ਉਹ ਵਿਖਾਉਂਗੀ। ਵਾਓ, ਅਨੂ ਹੁਣੀ ਚਿਮਣੀ ਲੈ ਆਏ ਆਟੋ ਕਲੀਨ ਵਾਲੀ, ਵਧੀਆ ਵਾ ਇਹ। ਹੁਣ ਛੇਤੀ ਛੇਤੀ ਲਵਾ ਲਓ।
ਹਾਂਜੀ, ਆਖਿਆ ਤਾਂ ਹੈ ਮਿਸਤਰੀ ਨੂੰ, ਸ਼ਾਮਾਂ ਸ਼ਾਇਦ ਆਂਦਾ ਹੀ ਲਾ ਦੇਗਾ ਤੇ।
ਕਿੰਨੀ ਸੋਹਣੀ ਲੱਗਦੀ ਨਾ ਹਰੀ ਹਰੀ ਪਾਲਕ, ਹਨਾ?
ਜਾਣ ਵਾਲੀ ਨਾ ਨਾਲਿਆਂ।
ਹੁਣ ਜਾਣ ਵਾਲੀ ਹੈ ਵਾਕੇ। ਤੇ ਮੈਂ ਕਿਹਾ ਚੱਲ ਅੱਜ ਦਾਲ ਪਾਲਕ ਖਾ ਹੀ ਲੈਣੇ। ਚਾਚੀ ਕਹਿੰਦੇ ਬੜੀ ਲੱਗੀ ਆ, ਤੇ ਮੈਂ ਚੱਲ ਅੱਜ ਖਾਂਦੇ ਆ ਦਾਲ ਪਾਲਕ ਬਣਾ ਕੇ। ਹੁਣ ਵੀ ਸੋਹਣੇ। ਹਾਂ, ਝੱਟ ਹੀ ਸੌ ਜਾਂਦੀ ਆ।
ਡਿਊਟੀ ਭਾਰੀ ਹੈ ਮੇਰੀ।
ਭਾਰੀ ਆ। ਨਹੀਂ ਚਿੱਪੀ, ਵੇਖ ਲਓ, ਜੇ ਮੈਂ ਇਹਨੂੰ ਇਦਾਂ ਵਿਹੜੇ 'ਚ ਲੈ ਕੇ ਤੁਰੀ ਫਿਰਦੀ ਵੀ ਨਾ, ਇਹਨੇ ਨਹੀਂ ਸੌਣਾ, ਇਹਨੇ ਰੋਈ ਜਾਣਾ ਸੀ। ਤੁਹਾਡੇ ਕੋਲ ਨੇ ਆਉਣਾ, 5 ਮਿੰਟ 'ਚ ਸੌ ਜਾਣਾ ਇਹਨੇ, ਵੇਖੀ।
ਆਪਣੇ ਪਾਪਾ ਦੀ ਲਾਡਲੀ ਨਾ ਫਿਰ।
ਅੱਛਾ, ਨਹੀਂ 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 ਨਹੀਂ, ਸੌ ਜਾ, ਸੌ ਜਾ।
ਮੰਮੀ, ਨਹੀਂ, ਆਪਾਂ ਮੰਮੀ ਕੋਲ ਵੀ ਸੋ ਜਾਂਦੇ ਹੁੰਦੇ ਹਾਂ। ਅੱਛਾ। ਲੋ ਜੀ, ਆਪਾਂ ਆਏ ਧਾਰੀਵਾਲ ਫੇਰ ਸਿਮਰਤ ਤੇ ਕਿਰਨ ਦੇ ਨਾਲ। ਮੈਂ ਤਾਂ ਵੈਸੇ ਹੀ ਆ ਗਿਆ ਰੂੰਗੇ 'ਚ, ਰੂੰਗੇ ਦੇ ਵਿੱਚ। ਔਰ ਰੂੰਗਾ ਕੀ ਹੁੰਦਾ ਹੈ?
ਕਿਲੋ ਲੈ ਲਾ, 2 ਕਿਲੋ ਪਿਆਜ਼ ਲੈ ਲਾ।
ਕਿਲੋ ਟਮਾਟਰ। ਮੰਡੀ ਰੁਕ ਗਿਆ। ਰੂੰਗਾ ਕੀ ਹੁੰਦਾ ਜੀ? ਰੂੰਗਾ ਜਿਹਨੂੰ ਪਤਾ ਹੈ ਰੂੰਗੇ ਬਾਰੇ, ਰੂੰਗੇ ਦਾ ਕਮੈਂਟ ਜ਼ਰੂਰ ਕਰਿਓ।
ਮੈਨੂੰ ਆਪ ਨਹੀਂ ਪਤਾ ਰੂੰਗਾ ਕੀ ਹੁੰਦਾ।
ਰੂੰਗਾ ਝੁੰਗਾ,
ਅੱਛਾ, ਝੂੰਗਾ।
ਕੋਈ ਰੂੰਗਾ ਕਹਿ ਦਿੰਦਾ, ਕੋਈ ਝੁੰਗਾ ਕਹਿ ਦਿੰਦਾ। ਹੁਣ ਜਿਹਨੂੰ ਪਤਾ ਹੈ ਰੂੰਗਾ ਜਾਂ ਝੁੰਗਾ ਜੋ ਵੀ ਹੁੰਦਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਚੀਜ਼ ਨੂੰ ਪਤਾ ਹੈ। ਮੈਂ ਤਾਂ ਗੱਲ ਕਰ ਰਿਹਾ, ਮੈਂ ਸਿਮਰਤ ਨੇ ਤੇ ਕਿਰਨ ਨੇ ਆਣਾ ਸੀ ਇੱਥੇ ਧਾਰੀਵਾਲ, ਨਾਲ ਕੋਈ ਏਜੰਸੀ ਏਜੰਸੀ 'ਚ ਕੰਮ ਸੀ ਕੋਈ ਗੈਸ ਏਜੰਸੀ 'ਚ।
ਗੈਸ।
ਮੈਨੂੰ ਕਹਿੰਦੇ ਨਾਲ ਚੱਲ ਲੈ ਤੂੰ, ਇਬਾਦਤ ਨੂੰ ਫੜ ਲਈ, ਗੱਡੀ 'ਚ ਬਹਿ ਜੀ ਆਰਾਮ ਨਾਲ, ਅਸੀਂ ਕੰਮ ਕਰਾਵਾਂਗੇ। ਮਤਲਬ ਮੈਂ ਉਹੀ ਝੁੰਗੇ 'ਚ ਆ ਗਿਆ ਤੇ ਮੈਂ ਛੁੰਛਣਾ ਨਾਲ ਚੱਕਿਆ ਹੋਇਆ ਹੈ। ਇਬਾਦਤ ਦਾ ਛੁੰਛਣਾ ਜਾਣਾ ਹੁੰਦਾ ਇਹ ਰੈਟਲ। ਤੇ ਮੈਂ ਹੁਣ ਇੱਕ ਕੰਮ ਕਰਨ ਲੱਗ ਗਿਆ, ਛੁੰਛਣਾ ਚੱਕ ਕੇ ਗਲੀਆਂ ਗਲੀਆਂ ਫਿਰਿਆ ਕਰਾਂਗਾ, ਕਿਉਂਕਿ ਇਬਾਦਤ ਮੇਰੇ ਕੋਲ ਚੁੱਪ ਕਰ ਜਾਂਦੀ। ਆਪਣੇ ਨਾਲ ਨਿਆਣੇ ਸਵਾ ਲਓ, ਨਿਆਣੇ ਸੰਭਵਾ ਲਓ, ਨਿਆਣੇ ਸਾਂਭਣ ਵਾਲਾ, ਨਿਆਣੇ ਸੰਭਵਾ ਲਓ। ਆ ਵਧੀਆ ਕੰਮ ਹੈ, ਗਲੀਆਂ 'ਚ ਹੋ ਕੇ ਦਿਓ। ਹਾਂ ਬੀਬੀ ਜੀ, ਆਪਣਾ ਨਿਆਣਾ ਸਵਾਣਾ ਹੈ, ਆਪਣਾ ਜਵਾਕ ਚੁੱਪ ਕਰਾਉਣਾ ਹੈ। ਉਹੀ ਰੂੰਗੇ 'ਚ ਆ ਗਿਆ ਮੈਂ, ਝੁੰਗੇ 'ਚ। ਬਸ ਹੁਣ ਇੱਦਾਂ ਇਹਨਾਂ ਦਾ ਕੰਮ ਨਿਬੜ ਗਿਆ। ਇਹ ਹੁਣ ਕਹਿੰਦੇ ਮੈਂ ਇੱਕ ਅੱਧਾ ਕੋਈ ਕੰਮ ਹੋਰ ਹੈ ਇਹਨਾਂ ਨੂੰ ਕੋਈ ਦੁਕਾਨ ਤੇ, ਫਿਰ ਜਾਣੇ ਘਰੇ, ਅੱਜ ਰੈਸਟ ਕਰਦੇ ਆ। ਪਾਪਾ, ਓਏ ਪਾਪਾ, ਮੰਮਾ ਫੇਰ ਚਲੇ ਗਏ ਛੱਡ ਕੇ ਆਪਾਂ ਨੂੰ। ਭਾਂਡੇ ਲੈਣ ਗਏ ਨੇ ਮੰਮਾ, ਭਾਂਡੇ ਲੈਣ। ਮੈਂ ਦੇਖੋ, ਮੈਂ ਤੇ ਇਬਾਦਤ ਦੋਨੋਂ ਜਣੇ ਗੱਡੀ ਵਿੱਚ। ਆਹ ਵਧੀਆ ਲੋਟ ਹੈ ਸਿਸਟਮ। ਮੈਨੂੰ ਇਬਾਦਤ ਨਾਲ ਰਹਿਣਾ ਜ਼ਿਆਦਾ ਪਸੰਦ ਹੈ। ਇਬਾਦਤ ਨੂੰ ਖਿਡਾਈ ਜਾਣਾ, ਪਿਆਰ ਕਰਨਾ।
ਉਹ ਇਹ ਨਾਲ ਜ਼ਿਆਦਾਤਰ ਮੇਰੇ ਕੋਲ ਖੁਸ਼ ਰਹਿੰਦੀ ਹੈ, ਆਪਣੇ ਪਾਪਾ ਕੋਲ ਬਹੁਤ ਜ਼ਿਆਦਾ ਖੁਸ਼ ਰਹਿੰਦੀ ਹੈ। ਸੌਂਦੀ ਵੀ ਮੇਰੇ ਕੋਲੋਂ ਹੈ, ਇਹਨੇ ਚੁੱਪ ਵੀ ਮੇਰੇ ਕੋਲ ਆ ਕੇ ਕਰ ਜਾਣਾ ਹੈ ਨਾ ਬਾਬੂ, ਐ ਨਾ ਬਾਬੂ, ਓਏ ਸੋਨਾ, ਓਏ ਓਏ ਹੋਏ। ਹੁਣੀ ਸੁੱਤੀ ਉੱਠੀ ਹੈ ਇਹ, ਸੁੱਤੀ ਵੀ ਸੀ। ਮੈਂ ਕਿਹਾ ਵਧੀਆ ਕਿਰਨ, ਤੁਸੀਂ ਜਾ ਕੇ ਕੰਮ ਕੁਮ ਕਰ ਲਓ, ਮੈਂ ਸਾਂਭ ਲੈਂਦਾ, ਕਿਉਂਕਿ ਫਿਰ ਘਰੇ ਜੇ ਮੰਨ ਲਓ ਮੈਂ ਰਹਿ ਜਾਂਦਾ ਫਿਰ ਚੱਕਰ ਇਹ ਪੈਣਾ ਸੀ, ਮੰਨ ਲਓ ਐਮਰਜੈਂਸੀ ਇਹਨੂੰ ਦੁੱਧ ਦੀ ਸਿਸਟਮ, ਦੁੱਧ ਵਾਲਾ ਭੁੱਖ ਲੱਗ ਜਾਂਦੀ ਏ, ਫਿਰ ਔਖਾ ਹੋ ਜਾਂਦਾ। ਜਦੋਂ 6 ਮਹੀਨੇ ਦੀ ਕ੍ਰੋਸ ਕਰ ਗਈ ਫਿਰ ਤਾਂ ਮੈਂ ਇਕੱਲਾ ਵੀ ਸਾਂਭ ਲਿਆ ਕਰਾਂਗਾ ਇਹਨੂੰ ਘਰੇ। ਓ ਬਾਬੂ, ਗਰਮੀ ਲੱਗ ਰਹੀ ਹੈ, ਸਿਰ 'ਚ ਲੱਗਦਾ ਧੁੱਪ ਪੈ ਰਹੀ ਹੈ ਤੇ ਮੈਂ ਇਹਨੂੰ ਸਿੱਧਾ ਕਰਾਂ।
ਹਾਏ ਮਾਸੀ, ਮਾਸੀ ਖਵਾ ਰਹੀ ਪਕੌੜੇ, ਹੱਥ ਵੀ ਲਿਬੜਿਆ ਜਾਰੀ ਦਾ। ਹਾਏ ਵਾਓ, ਗੋਭੀ ਵਾਲੇ ਨਾ ਤੇ ਪਾਲਕ ਵਾਲੇ ਬਹੁਤ ਸਵਾਦ।
ਅੱਜ ਤਾਂ ਫਿਰ ਉਹ ਸ਼ਿਵਰਾਤਰੀ ਹੈਗੀ ਏ ਤੇ ਅੱਜ ਉਹ ਭੋਲੇ ਦਾ ਪ੍ਰਸ਼ਾਦ ਵੀ ਲਿਆ ਦੋ।
ਹਾਂ,
ਭੰਗ ਦੇ ਪਕੌੜੇ ਨਹੀਂ ਬਣਾਏ?
ਇਹ ਨਹੀਂ, ਇਹ ਪ੍ਰਸ਼ਾਦ ਸਮਝ ਕੇ ਛਕੋ, ਇਹ ਉਹਨਾਂ ਨੇ ਬਣਾਏ ਆ, ਪ੍ਰਸ਼ਾਦ ਸਮਝ ਕੇ ਛਕੋ।
ਚਲੋ ਭੰਗ ਦੇ ਪਕੌੜੇ ਵੀ ਲਿਆਓ ਫਿਰ, ਹੈਨਾ ਡੈਡੀ?
ਨਾ ਡੈਡੀ ਕਹਿੰਦੇ ਭੰਗ ਪਾਤੀ,
ਭੰਗ ਪਾ ਦਈਏ, ਡੈਡੀ ਵੀ ਪਾਓ ਫਿਰ ਪਹਿਲਾਂ।
ਭੰਗ ਪਾਤੀ ਆ, ਚਾਹ ਪੀਓ ਨਾਲ ਛਕੋ।
ਲਓ ਜੀ ਸਾਰੇ, ਸਹੀ ਗੱਲ ਹੈ ਮੈਂ ਕਿ ਬਾਕੀ ਸਾਰੇ ਜਿਹੜੇ ਮੇਰੇ ਵੀਰ ਭੈਣ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਹੋ ਤੇ ਉਹਨਾਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ ਸਾਰਿਆਂ ਨੂੰ।
ਹੱਸਿਓ ਡੈਡੀ ਕਹਿੰਦੇ ਫਿਰ। ਹੂੰ ਹੂੰ
ਪਰਮਾਤਮਾ ਤੁਹਾਨੂੰ ਮਿਹਰ ਭਰਿਆ ਹੱਥ ਰੱਖਣ ਤੁਹਾਡੇ ਤੇ, ਸਾਰੇ ਖੁਸ਼ ਰਹੋ ਤੇ ਇੰਜੋਏ ਕਰੋ ਅੱਜ ਦਾ ਦਿਨ।
ਸਹੀ ਗੱਲ, ਇੰਜੋਏ ਕਰੋ ਅੱਜ ਦਾ ਦਿਨ। ਆਪਾਂ ਵੀ ਹੁਣ ਇੰਜੋਏ ਕਰ ਲਈਏ। ਪਕੌੜੇ ਬਹੁਤ ਸਵਾਦ ਨੇ, ਪਾਲਕ ਵਾਲੇ ਤੇ ਗੋਭੀ ਵਾਲੇ। ਤੇ ਬ੍ਰੈਡ ਲੈਣ ਮੈਂ ਸਿਮਰਤ ਨੂੰ ਭੇਜਿਆ ਕਿਉਂਕਿ ਉਹ ਮੇਰੇ ਫੇਵਰਟ ਨੇ। ਚਲੋ ਇਬਾਦਤ ਵੀ ਖਾਏਗਾ ਹੈ ਸੋਨੀ।
ਇਹਨੂੰ ਹੁਣ ਨਾ ਬਹਿਣ ਦੀ ਆਦਤ ਪਾਤੀ ਅਸੀਂ, ਉਹ ਇਹ ਲੇਟਦੀ ਨਹੀਂ, ਬੈਠੀ ਰਹਿੰਦੀ, ਬੈਠ ਕੇ ਖੁਸ਼ ਹੈ, ਬਸ ਅੱਛੀ ਗੱਲ ਹੈ।
ਆਹੋ, ਬੈਠ ਬੈਠ ਕੇ ਇੱਧਰ ਉੱਧਰ ਐਕਸਪਲੋਰ ਕਰਦੀ ਹੈ ਨਾ ਚੀਜ਼ਾਂ ਨੂੰ।
ਇਹ ਦੇਖਦੀ ਹੈ ਲੇਟ ਕੇ ਰੋਂਦੀ ਆ। ਦੇਖੋ ਦਿਖਾਣਾ, ਦੇਖਿਓ, ਆ ਦੇਖਿਓ,
ਨਹੀਂ ਹੁਣ
ਆ ਦੇਖੋ, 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 ਐਕਸਪੈਰੀਮੈਂਟ ਕਰਿਓ। ਹਾਂ ਕੀ ਹੈ? ਅੱਛਾ ਅੱਛਾ ਅੱਛਾ, ਬਿਠਾ ਦੋ।
ਬਿਠਾਓ ਵੀ ਬਿਠਾਓ। ਅੱਛਾ ਹਾਂ,
ਹਾਂ ਚਲੋ। ਇਹ ਲੇਟਣਾ ਨਹੀਂ ਚਾਹੁੰਦੀ ਹੁਣ, ਕਹਿੰਦੇ ਮੈਨੂੰ ਬਿਠਾ ਕੇ ਰੱਖੋ ਬਸ।
ਹੁਣ ਵੱਡੀ ਨਹੀਂ ਹੋਣਾ ਉਹਨੇ, ਹਨਾ?
ਹਾਂ ਬੈਠ ਕੇ ਖੁਸ਼ ਰਹਿੰਦੀ ਕਿਉਂਕਿ ਦੇਖਦੀ ਨਾ, ਪਹਿਲਾਂ ਪੇਸ਼ ਚੱਕਰ ਸੀ ਧੌਣ ਨਹੀਂ ਸਾਂਭਦੀ ਸੀ, ਹੁਣ ਜਦੋਂ ਦੀ ਧੌਣ ਸਾਂਭਣ ਲੱਗ ਗਈ ਏ ਫਿਰ ਇਹਨੂੰ ਦੇਖਣਾ ਆ ਗਿਆ ਨਾ ਇੱਧਰ ਉੱਧਰ, ਫਿਰ ਇੰਜੋਏ ਕਰਦੀ ਹੁਣ।
ਹਾਂ ਹਾਂ, ਚਲੋ ਖਾਈਏ, ਪਕੌੜੇ ਠੰਡੇ ਹੋਏ ਨੇ। ਚਲੋ ਆਜੋ। ਇਬਾਦਤ ਕੌਣ ਮਿਲਣ ਆਇਆ ਸੀ? ਹੈ ਵਾਸੀਆਂ ਦੀਦੀ ਆਈ ਸੀ? ਹੈ ਹਾਏ ਤਵਨੀਤ,
ਆਈ ਦੀਦੀ ਆਈ ਛੋਟੀ ਤੇ ਵਰਗੀ। ਹੈਲੋ ਕਰਦੇ ਤਵਨੀਤ, ਹੈਲੋ ਕਰ।
ਇਹ ਤਰਪਨ ਦੀ ਸਿਸਟਰ ਆ ਛੋਟੀ, ਤੇ ਭਾਬੀ ਆਏ ਨੇ, ਮਾਮਾ ਜੀ ਵੀ ਆਏ ਨੇ ਉਧਰ ਨੇ। ਅਨੂ ਦੇ ਨਾਨਕੇ ਮਿਲਣ ਆਏ ਨੇ ਸਪੈਸ਼ਲ, ਇਬਾਦਤ ਨੂੰ ਮਿਲਣ ਆਏ ਸਪੈਸ਼ਲ।
Hello hello.
ਹਾਏ ਹਾਏ, ਦੇਖਿਆ ਭਾਬੀ ਹੁਣ ਕਿਹਦੇ ਵਰਗੀ ਲੱਗਦੀ ਆ?
ਹੁਣ ਤੁਹਾਡੇ ਵਰਗੀ ਲੱਗਦੀ ਹੈ, ਭੂਈ ਵਰਗੀ। ਮੈਸੇਜ ਕੀਤਾ।
ਆਹੋ।
ਮੈਂ ਭੂਈ ਵਰਗੀ ਸੀ।
ਪਹਿਲਾਂ ਭਾਬੀ ਨੂੰ ਮੈਂ ਆਖਿਆ, ਭਾਬੀ ਕਿਹਦੇ ਵਰਗੀ? ਭਾਬੀ ਕਹਿੰਦੀ ਆਪਣੀ ਭੂਆ ਵਰਗੀ ਲੱਗਦੀ ਆ। ਮੈਂ ਹੁਣ ਦੱਸੋ ਕਿਹਦੇ ਵਰਗੀ ਲੱਗਦੀ ਆ?
ਹੁਣ ਆਪਣੀ ਮੰਮਾ ਵਰਗੀ, ਸੇਮ ਮੰਮਾ ਵਰਗੀ ਆ।
ਹਾਂ।
ਰੰਗ ਕੱਢਦੀ, ਕਦੀ ਪਾਪਾ ਵਰਗੀ ਲੱਗਦੀ ਥੋੜੀ ਥੋੜੀ।
ਅਜੇ ਬਦਲਦਾ।
ਜਿਵੇਂ ਸ਼ਾਈਨਿੰਗ ਕਿਵੇਂ ਪਾਪਾ ਵਰਗੀ ਮਾਰ ਦਿੰਦੀ ਕਦੀ। ਜਦੋਂ ਹੋਈ ਸੀ ਨਾ, ਉਦੋਂ ਥੋੜੀ ਆਪਣੇ ਪਾਪਾ ਵਰਗੀ ਲੱਗਦੀ।
ਹੂੰ ਹੂੰ।
ਇਬਾਦਤ ਕਿਰਨ ਨੇ ਉਦੋਂ ਫੋਟੋ ਪਾਈਆਂ ਸੀ ਇਹਦੀਆਂ।
ਇਹ ਬਾਤ ਤਾਂ ਹੁਣ ਬੜਾ ਸੋਹਣਾ ਹੁੰਦਾ ਜਾਂਦਾ ਸਾਡਾ, ਹੈਨਾ?
ਆਈ ਦੀਦੀ ਤਵਨੀਤ, ਤਵਨੀਤ ਨੇ ਬੜੇ ਰੰਗ ਕੱਢੇ ਪਹਿਲਾਂ, ਕਿੰਨੀ ਸੋਹਣੀ, ਹੁਣ ਕਿੱਦਾਂ ਦੀ ਹੋ ਗਈ ਆ।
ਵੇਂਦੀ ਇਬਾਦਤ ਚੱਲੀ ਆ ਖੇਤਾਂ 'ਚ ਮਾਸੀ ਨਾਲ। ਮਾਸੀ ਕਹਿੰਦੀ ਮੈਂ ਖੇਤਾਂ 'ਚ ਫੋਟੋ ਖਿਚਾਉਣੀ ਆ ਤੇ ਇਬਾਦਤ ਕਹਿੰਦੀ ਮੈਂ ਵੀ ਨਾਲ ਜਾਨੀ ਆ। ਹੈ ਇਬਾਦਤ, ਮਾਸੀ ਨਾਲ ਚੱਲਿਆ ਸੀ? ਹੈ ਸੋਨੀਆ, ਓਏ ਸੋਨੀ, ਓਏ ਮਿੱਠੂ, ਖੇਤਾਂ 'ਚ ਚੱਲਿਆ ਸੀ ਤੂੰ? ਹੈਂ? ਇਹ ਨੇ ਖੇਤ ਆਪਣੇ, ਇੱਥੇ ਪੱਠੇ ਪੁੱਠੇ ਬੀਜੇ ਹੋਏ ਨੇ। ਡੈਡੀ ਡਏ ਨੇ ਟੋਕੇ ਤੇ ਪੱਠੇ ਕੁਤਰਨ। ਹਾਏ, ਇਹਨੂੰ ਅੱਗੇ ਚੱਲ ਗਈ। ਬਾਊ ਧਾਰਾਂ ਕੱਢਣ ਲੱਗਾ ਜੇ। ਹਾਏ, ਹਰਿਆਲੀ ਕਿੱਡੀ ਸੋਹਣੀ ਲੱਗਦੀ ਹੈ ਇਹਨਾਂ ਨੂੰ। ਬਹੁਤ ਸੋਹਣੇ ਖੇਤ ਲੱਗਦੇ, ਪਰ ਮੱਛਰ ਜਿਹਾ ਬੜਾ ਹੁੰਦਾ ਇਸ ਟਾਈਮ ਨਾ। ਤੂੰ ਤਾਂ ਹਰਿਆ ਸੂਟ ਪਾਇਆ ਤੇ ਨਾਲ ਹਰਿਆਲੀ 'ਚ ਫੋਟੋ ਖਿਚਾਉਣੀ ਆ। ਹੈ ਵਾਹ, ਦੂਰ ਦੂਰ ਤੱਕ ਹਰਿਆਲੀ ਆ। ਇੱਧਰ ਆ ਸੱਚ ਹੋਣਾਂ ਦੀ ਬੰਬੀ ਆ, ਸੱਚ ਹੋਣਾਂ ਦੇ ਖੇਤ ਆ। ਆ ਅਨੂ ਹੋਣਾਂ ਦੇ ਨੇ, ਆ ਇੱਧਰ ਆਪਣੇ ਨੇ ਤੇ ਨਾਲ ਹੀ ਉਹ ਸਾਡੀ ਹਵੇਲੀ ਆ ਤੇ ਨਾਲ ਹੀ ਘਰ ਆ। ਇੱਧਰ ਤਾਇਆ ਜੀ ਹੋਣਾਂ ਦਾ ਘਰ ਆ। ਉਹ ਕਿੱਥੇ ਚਲ ਗਈਆਂ ਈ ਆ? ਹਾਏ, ਹੈ ਰੋਣ ਹੀ ਲੱਗ ਪਈ ਆ। ਰੋਣ ਲੱਗ ਗਈ, ਖੋ ਜਾ।
ਅਨੂ, ਮੈਂ ਸਪੈਸ਼ਲ ਤੇਰੇ ਲਈ ਗੋਲ ਗੱਪੇ ਕਿਹਾ ਉਹ ਇਹਨੂੰ ਬਾਊ ਨੂੰ ਲੈ ਕੇ ਆਉਣ ਲਈ। ਕਿਰਨ ਤਾਂ ਖਾਂਦੇ ਰਹਿੰਦੇ ਨੇ।
ਨਹੀਂ, ਬਟ ਮੈਂ ਨਹੀਂ ਖਾਣੇ।
ਖਾ ਲੈ ਚੱਲ, ਮੇਰੇ ਕਰਕੇ ਦੋ ਗੋਲ ਗੱਪੇ ਨਹੀਂ ਖਾ ਸਕਦੀ? ਮੇਰੇ ਕਰਕੇ ਨਹੀਂ ਖਾ ਸਕਦੀ? ਪੱਕੀ ਗੱਲ ਹੈ? ਮੇਰਾ ਦਿਲ ਟੁੱਟ ਜਾਣਾ ਉਹਨੂੰ। ਦੋ ਖਾ ਲਈ ਚੱਲ, ਠੀਕ ਹੈ? ਚੱਲ ਮੰਨ ਗਈ, ਮੰਨ ਗਈ ਕੁੜੀ। ਸਿਮਰਤ ਲੈ ਕੇ ਆ ਜੀ ਗੋਲ ਗੱਪਿਆਂ ਦਾ ਭੰਡਾਰ। ਮੇਰੀ ਕੁੜੀ ਕਹਿੰਦੀ ਖਾ ਕੇ ਦੇਖੋ, ਮੈਂ ਤੁਹਾਨੂੰ ਖਾਣ ਦਊਂਗੀ ਗੋਲ ਗੱਪੇ। ਬਾਬੂ ਓਏ, ਗੋਲ ਗੱਪੇ ਖਾਈਏ ਚੋਨੇ। ਗੋਲ ਗੱਪੇ ਗਏ ਲੈਣ, ਆ ਪਲੇਟਾਂ ਰੱਖਤੀਆਂ ਨੇ, ਹੁਣ ਛਕਾਂਗੇ। ਤੇ ਜਾਣ ਦਾ ਵੀ ਟਾਈਮ ਹੋ ਚੁੱਕਿਆ ਡੈਡੀ ਸਾਡਾ, ਅਸੀਂ ਨਿਕਲ ਜਾਣਾ ਹੈ, ਉਡਾਰੀ ਮਾਰ ਜਾਣਾ ਹੈ ਪਰਸੋਂ।
ਮੈਂ ਆਪਣਾ ਖਾਣ ਲੱਗੀ।
ਨਹੀਂ, ਖਾਓ ਤੁਸੀਂ ਖਾਓ, ਇੱਧਰ ਡੈਡੀ ਜੀ ਖਾਣਗੇ। ਕਿਰਨ ਨਾ, ਇਹ ਨਾ ਇਬਾਦਤ ਡੈਡੀ ਨੂੰ ਜਦੋਂ ਡੈਡੀ ਪੰਗਾ ਲੈਂਦੇ ਨੇ ਰੋਂਦੀ ਏ। ਆ ਦੇਖੋ, ਛੇੜੋ ਡੈਡੀ, ਛੇੜਿਓ।
ਉਹ ਸੋਹਣੇ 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 ਮੋਨੇ, ਅੱਜ ਮੈਂ ਵਾਹਿਗੁਰੂ ਵਾਹਿਗੁਰੂ।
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 ਵਾਹਿਗੁਰੂ ਵਾਹਿਗੁਰੂ।
ਚਲੋ ਚਲੋ, ਬਚ ਬਚ ਨਾਨੂ ਜੀ, ਬਚ।
ਰੱਜ ਕੇ ਰੋਟੀ ਖਾਣੀ।
ਰੱਜ ਕੇ ਖਾਈ।
ਇਹ ਕਾਂ ਚ ਨਹੀਂ ਤਿੱਖੀ, ਕਈਆਂ ਦੀ ਬਹੁਤ ਤਿੱਖੀ ਹੁੰਦੀ।
ਰੱਜ ਕੇ ਖਾਈ, ਪਰ ਪਹਿਲਾਂ ਮੈਨੂੰ ਗੋਲ ਗੱਪਾ ਖਾ ਲੈਣ ਦੇ। ਡੈਡੀ ਦੇਖੋ ਕਿਵੇਂ ਸਾਈਡ ਤੇ ਖੁੰਝੇ ਲਾ ਰੱਖੇ ਨੇ, ਗੋਲ ਗੱਪਾ ਹੀ ਦੇ ਰਹੇ ਇਹਨੂੰ। ਡੈਡੀ ਦੇਖ ਰਹੇ ਨੇ, ਹੁਣ ਆਇਆ ਕੋਈ ਗੋਲ ਗੱਪਾ, ਹੁਣ ਆਇਆ ਗੋਲ ਗੱਪਾ। ਵੇਲਾ ਆ ਗਿਆ ਏ ਹੁਣ ਵਿੱਚ ਨਾਨੀ ਤੋਂ ਜੁਦਾਈ ਦਾ। ਚੱਲਿਆ ਮੇਰੀ ਇਬਾਦਤ ਕੱਲ ਸਵੇਰੇ ਸਵੇਰੇ, ਕਰ ਲੈ ਤਿਆਰੀਆਂ, ਇੱਥੇ ਬੈਗ ਬੁੱਕ ਪੈਕ ਕਰ। ਤੂੰ ਤਾਂ ਗੋਦੀ ਚੜਿਆ ਬੈਠਾ ਹੈ। ਆਏ ਹਾਏ ਮੇਰਾ ਸੋਹਣਾ, ਚੱਲੀਏ ਫਿਰ ਕੱਲ ਹੈ ਤਿਆਰੀ ਏ। ਖੁਸ਼ ਵੇ ਕਿੰਨੀ ਹੈ ਜਾਣ ਨੂੰ।
ਉਹਨੂੰ ਬੜਾ ਪਤਾ।
ਹੋਰ ਫਿਰ ਕਿਰਨ?
ਬਸ ਵਧੀਆ।
ਕਿੱਦਾਂ ਰਹੀ ਤੁਹਾਡੀ ਇਹ ਟ੍ਰਿਪ?
ਬਹੁਤ ਵਧੀਆ ਰਹੀ।
ਮੇਰੇ ਨਾਲ ਤਾਂ ਵੈਸੇ ਧੋਖਾ ਹੀ ਕੀਤਾ ਤੁਸੀਂ।
ਕਾਹਦਾ ਤੋਂ?
ਬੜਾ ਘੁਮਾਵਾਂਗੇ।
ਤੁਸੀਂ ਆਪ ਹੀ ਨਹੀਂ ਗਏ ਕਹਿੰਦੇ।
ਉਹ ਘੁਮਾ ਘੁਮਾ ਕੇ ਨੇਰ ਪਾ ਦਿਆਂਗੇ।
ਤੁਸੀਂ ਕਹਿੰਦੇ ਮੈਂ ਰੈਸਟ ਹੀ ਕਰਨੀ, ਰਹਿਣ ਦੋ, ਨਹੀਂ ਘੁੰਮਣਾ।
ਮੈਂ ਨਹੀਂ ਜਾਣ ਦੇਣਾ, ਨਾ ਮੈਂ ਨਹੀਂ ਜਾਣ ਦੇਣਾ, ਨਾ ਨਾ ਨਾ। ਵੇਖੋ ਤੁਸੀਂ ਕਿਸ ਤਰ੍ਹਾਂ ਬੈਗ ਤਿਆਰ ਕਰਦੇ ਇਹਦਾ। ਮੈਂ ਲਗਾ ਦਿੰਦਾ ਸਾਰਾ ਕੁਝ।
ਅੱਛਾ।
ਮੈਂ ਅੰਦਰ ਲਗਾ ਦੇਣਾ ਤਾਲੇ ਅੰਦਰ।
ਉਹਨੇ ਮੂੰਹ ਲਗੋ ਲਿਆ ਵਾ, ਜਾਣਦੇ ਨਾਨੀ ਬਸ।
ਨਹੀਂ ਨਹੀਂ।
ਨਾਨੀ ਜਾਣਦੇ।
ਸਿੱਪੀ ਤੁਹਾਡੇ ਨਹੀਂ ਲਗਾਉਂਦੀ, ਨਾ ਕਿਰਨ ਦੇ ਨਾ ਸਿੱਪੀ ਦੇ, ਇਹਦੇ ਲਗਾਉਂਦੀ। ਇਹਨੂੰ ਨਹੀਂ ਜਾਣ ਦੇਣਾ ਮੈਂ ਆਪਣੇ ਛੋਨੇ ਨੂੰ। ਮੈਂ ਨਹੀਂ ਜਾਣ ਦੇਣਾ ਛੋਨੇ ਨੂੰ। ਨਾ ਮੱਚੀ ਤੁਹਾਡਾ ਦਿਲ ਲੱਗਾ ਕਿਤੇ, ਤੁਹਾਡਾ ਬੱਚੇ ਦਿਲ ਲੱਗਾ ਸੀ। ਆਹੋ, ਮੈਂ ਖਿਡਾਉਣ ਦਾ ਟਾਈਮ ਹੁਣ ਮਿਲਿਆ ਸੀ।
ਸਹੀ ਗੱਲ ਹੈ ਕਿ ਹੁਣ ਤੱਕ ਹੱਸਣ ਖੇਡਣ ਲੱਗੀ ਹੈ ਸਾਡੇ ਨਾਲ।
ਹੋਰ ਸੱਚੀ।
ਇਹ ਤੇ ਇਦਾਂ ਹੀ ਹੁੰਦਾ, ਜਦੋਂ ਵੀ ਹੱਸਣ ਖੇਡਣਾ ਸ਼ੁਰੂ ਕਰ ਦਿੰਦੀ ਹੈ, ਮੁੜ ਕੇ ਪਛਾਣਨਾ ਸ਼ੁਰੂ ਕਰਦੀ ਹੈ, ਮੁੜ ਕੇ ਟਾਈਮ ਹੋ ਜਾਂਦਾ ਇਹਦਾ।
ਹੋਰ ਹਾਂ, ਮੈਨੂੰ ਹੁਣ ਛੁੱਟੀ ਮਿਲੀ ਹੈ ਹੱਥ ਨਾਲ ਕੱਪੜੇ ਧੋਣ ਦੀ, ਹੁਣ ਮਸ਼ੀਨ 'ਚ ਕੱਪੜੇ ਧੋਣ, ਮੈਂ ਆਪਣੇ ਬੱਚੇ ਨੂੰ ਖਿਡਾਊਂਗਾ, ਛੋਨੇ ਨੂੰ ਖਿਡਾਊਂਗਾ। ਹੋਰ ਕੀ। ਆਓ ਆ, ਮੈਨੂੰ ਕੱਪੜੇ ਨਹੀਂ ਧੋਣੇ ਪੈਂਦੇ ਹੁਣ, ਮੈਂ ਆਪਣੇ ਛੋਨੇ ਨੂੰ ਖਿਡਾਉਣਾ ਕਰਨਾ, ਮੈਂ ਛੋਨੇ ਨੂੰ ਖਿਡਾਇਆ ਕਰਨਾ ਸੀ। ਓ, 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 ਓ।
ਹਾਏ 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 ਹਾਏ, ਮਤਕੋ ਜੀ ਹਾਂ।
ਲੈ ਫੜ।
ਮਤਕੋ।
ਫੜੋ ਫੜੋ, ਆ ਇਹ ਇੱਥੇ ਕਰਕੇ ਫੜੋ, ਚਲਾਓ।
ਬਸ ਫੜਿਆ ਕਰੋਗੀ ਹੁਣ।
ਚਲੋ ਚਲੋ ਚਲੋ, ਓਏ ਫੜ ਲਿਆ ਓਏ।
ਇਹਨੇ ਮੂੰਹ ਮਾਰਦੇ ਮਾਰ ਲਿਆ ਕਰਨੇ ਨੇ।
ਲੈ ਮੈਂ ਬੈਗ ਲਗਾਵਾਂ ਇਹਦੇ ਹੁਣ।
ਇਹਨੇ ਵੀ ਮੂੰਹ ਤੇ ਮਾਰ ਹੈ।
ਕਹਿੰਦੇ ਮੈਂ ਤੇਰਾ ਬੈਗ ਲਗਾ
ਬੈਗ ਲਗਾਵਾਂ।
ਬੈਗ ਲਗਾਉਣ ਲੱਗਿਆ।
ਇੱਕ ਤੇ ਆਹ ਵਾ ਨਾ ਛੋਟਾ।
ਉਹ ਨਾਨੀ ਬੈਗ ਲਗਾ ਰਹੇ ਨੇ।
ਇਹ ਨਹੀਂ ਜਾਣ ਦਿੰਦੀ, ਇਹਨੂੰ ਨਹੀਂ ਜਾਣ ਦਿੰਦੀ।
ਲੈ ਨਾਨੀ ਨੇ ਲਗਾ ਲਏ ਜੀ ਬੈਗ। ਕਿਉਂ?
ਮੈਂ ਨਹੀਂ ਜਾਣ।
ਅੱਜ ਤੈਨੂੰ ਵੇਖਣ ਦੀ ਵੀ ਕਿਹੜਾ ਕਿਹੜਾ ਲਗਾਉਣਾ ਵਾ, ਕੱਲ ਲਗਾਉਂਗੀ ਨਾ।
ਅੱਛਾ, ਕੱਲ ਲਗਾਓਗੇ?
ਵੇਖਣ ਨਹੀਂ ਵੀ ਕਿਹੜਾ ਕਿਹੜਾ ਰੱਖਣਾ। ਉਹ ਵੇਖਦੀ ਉਧਰ, ਵੇਖੀ ਵੇਖਦੀ।
ਹਾਏ।
ਨਾਨੀ।
ਨਾਨੀ ਤੇਰੀ ਮੋਰਨੀ ਕੋ ਮੋਰ ਲੈ ਗਏ।
ਆਵਾਜ਼ ਮਾਰ ਕਹਿ, ਨਾਨੀ ਜੀ, ਕਹਿ ਨਾਨੀ ਜੀ ਲੁਕਾ ਲਓ, ਲੁਕਾ ਲਓ, ਕਹਿ ਨਾਨੀ ਜੀ ਲੁਕਾ ਲਓ, ਭਲਾ ਮੈਂ ਇੱਥੇ ਰਹਿਣਾ। ਕਹਿ ਦੋ, ਕਹਿ ਦੋ, ਕਹਿ ਦੋ, ਕਹਿ ਦੋ, ਕਹਿ ਦੋ, ਹਨਾ ਵੀ? ਅਸੀਂ ਘੁੰਮਣ ਜਾਇਆ ਕਰਾਂਗੇ ਬਾਹਰ, ਅਸੀਂ ਕੀਰਤਨ ਤੇ ਜਾਇਆ ਕਰਾਂਗੇ, ਉਹ ਕੀਰਤਨ ਤੇ ਜਾਇਆ ਕਰਾਂਗੇ ਅਸੀਂ ਮਾਮੂ ਨਾਲ।
ਦੇਖਦੀ।
ਇਹਨਾਂ ਨੂੰ ਜਾ ਲੈਣ ਦੇ ਤੂੰ, ਇਹਨਾਂ ਨੂੰ ਜਾਣ ਦੇ। ਅਸੀਂ ਵਾਹਿਗੁਰੂ ਵਾਹਿਗੁਰੂ ਕਰਨ ਜਾਇਆ ਕਰਾਂਗੇ, ਹਨਾ ਵੀ? ਅਸੀਂ ਵਾਹਿਗੁਰੂ ਵਾਹਿਗੁਰੂ ਕਰਨ ਜਾਇਆ ਕਰਨਾ।
ਕਿਰਨ, ਆਪਣੀ ਵੈਲਿਊ ਤੇ ਹੈ ਹੀ ਨਹੀਂ।
ਬਸ ਹੁਣ ਇਹੀ ਹੈ।
ਵੈਲਿਊ ਮੇਰੀ ਜਾਨ ਦੀ ਏ, ਮੇਰੀ ਜਾਨ ਛੋਟੀ ਜੀ।
ਇਹੀ ਹੈ ਵੈਲਿਊ ਵਾਲੀ ਹੁਣ।
ਹਾਂ ਬਾਬੂ।
ਹਾਂ ਬਾਬੂ, ਕੀਰਤਨ ਤੇ ਜਾਇਆ ਕਰਨਾ ਤੁਸੀਂ ਮਾਮੂ ਹੋਣਾਂ ਨਾਲ ਹੈ? ਘੁੰਮਣੀ ਜਾਇਆ ਕਰੋਗੇ ਬਾਬਾ ਜੀ ਦੇ? ਹੂੰ ਹਾਂ, ਵਾਹਿਗੁਰੂ ਜੀ, ਸਤਨਾਮ।
ਆਚੂ। ਲੋ ਜੀ ਦੋਸਤੋ, ਬਹੁਤ ਇੰਜੋਏ ਕੀਤਾ ਆਪਾਂ ਇਸ 15 ਦਿਨਾਂ ਦੇ ਵਿੱਚ। ਪਤਾ ਹੀ ਨਹੀਂ ਲੱਗੇ 15 ਦਿਨ ਬੀਤ ਕਦੋਂ ਗਏ ਤੇ ਰੌਣਕ ਮੇਲੇ ਪੂਰੇ ਸੀ। ਪਰ ਹੁਣ ਕੰਮਕਾਜ ਵੀ ਜ਼ਰੂਰੀ ਨੇ। ਦਿਨ ਖਾਸੇ ਲੈ ਲਏ ਅਸੀਂ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਤੇ ਇਹਨਾਂ ਨੂੰ ਹਨਾ ਪਰੇਸ਼ਾਨ ਕੀਤਾ। ਤੇ ਹੁਣ ਕੱਲ੍ਹ ਅਸੀਂ ਨਿਕਲ ਜਾਣਾ ਹੈ ਤੇ ਮਿਲਦੇ ਆ ਤੁਹਾਨੂੰ ਕੱਲ੍ਹ ਇੱਕ ਨਵੇਂ ਵਲੋਗ ਵਿੱਚ। ਸਾਨੂੰ ਉਦੋਂ ਤੱਕ ਦਿਓ ਇਜਾਜ਼ਤ।
ਇਜਾਜ਼ਤ, ਬਾਏ ਬਾਏ।